ਅੱਜ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏਂਗੇ ਬਾਹਾਂ ਦੀਆਂ ਕਾਟਾਂ ਆਪਾਂ ਨੇ ਕਿਸ ਤਰ੍ਹਾਂ ਪਾਉਣੀਆਂ ਨੇਗੀਆਂ। ਠੀਕ ਹੈ ਜੀ, ਇਹਦੇ ਨਾਲ ਦੇ ਪੱਲਿਆਂ ਦੀ ਕਟਾਈ ਆਪਾਂ ਨੇ ਕਰ ਦਿੱਤੀ ਸੀਗੀ ਸ਼ਰਟ ਦੇ ਵੀ, ਉਹਦੇ ਵਿੱਚ ਪਲੇਟਾਂ ਤੇ ਕਾਟਾਂ ਕਿਸ ਤਰ੍ਹਾਂ ਪਾਉਣੀਆਂ ਨੇ ਉਹ ਆਪਾਂ ਪਾਰਟ ਵਨ ਦੇ ਵਿੱਚ ਵੀਡੀਓ ਅਪਲੋਡ ਕਰ ਦਿੱਤੀ ਆ, ਤੇ ਪਾਰਟ ਟੂ ਆ ਬਾਹਾਂ ਦੀ ਕਟਾਈ ਦਾ। ਠੀਕ ਹੈ ਜੀ, ਇਹ ਨਾਲੋਂ ਕੱਪੜਾ ਲਿਆ ਹੋਇਆ ਸੀਗਾ ਸ਼ਰਟ ਦੇ, ਤੇ ਹੁਣ ਆਪਾਂ ਬਾਹਾਂ ਕੱਟ ਕਰਾਂਗੇ। ਆਪਾਂ ਨੇ ਨਾ ਇਸ ਤਰ੍ਹਾਂ ਲੈਂਥ ਲਗਾ ਲਈ ਹੈਗੀ ਬਾਹਾਂ ਦੀ, ਤੇ ਹੁਣ ਆਪਾਂ ਕੱਪੜਾ ਕੱਟ ਕਰਦੇ ਆਂ। ਇੱਧਰਲੀ ਸਾਈਡ ਤੋਂ ਵੀ ਆਪਾਂ ਕੱਟ ਕਰ ਲਾਂਗੇ, ਕਿਉਂਕਿ ਆਪਾਂ ਨੇ ਫਲਾਵਰ ਨੇ ਜਿਹੜੇ ਇਹਦੇ ਘੁਮਾਉਣੇ ਨੇਗੇ, ਪੱਲਾ ਘੁਮਾਵਾਂਗੇ ਕਿਉਂਕਿ ਫਲਾਵਰ ਨੇ ਜਿਹੜੇ ਇਹਦੇ ਉੱਪਰ ਥੱਲੇ ਨੂੰ ਜਾ ਰਹੇ ਨੇ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ ਜਾ ਰਹੇ ਨੇ, ਇਹਦੇ ਉੱਪਰਲੀ ਸਾਈਡ ਨੂੰ ਇਸ ਤਰ੍ਹਾਂ ਘੁਮਾਵਾਂਗੇ। ਕਦੇ ਵੀ ਤੁਸੀਂ ਇਹ ਨਾ ਫਲਾਵਰ ਵਾਲਾ ਸੂਟ ਸਟਿਚ ਕਰਦੇ ਹੋ ਤਾਂ ਇਸ ਤਰ੍ਹਾਂ ਪੱਲੇ ਨੇ ਜਿਹੜੇ ਜ਼ਰੂਰ ਘੁਮਾ ਲਿਆ ਕਰੋ। ਇਹਦੇ ਵਿੱਚ ਬਾਹਾਂ 'ਚ ਜੋੜ ਪਊਗਾ ਥੋੜਾ ਜਿਹਾ, ਕਿਉਂਕਿ ਮੋਢਾ ਥੋੜਾ ਜਿਹਾ ਘੱਟ ਹੈ ਇਹਦਾ, ਇੰਨਾ ਕੁ ਜੋੜ ਪਊਗਾ ਇਹਦੇ ਵਿੱਚ, ਜੋੜ ਪਊਗਾ ਇਹ 'ਚ। ਆਪਾਂ ਨੂੰ ਸਾਢੇ ਨੌ ਇੰਚ ਤੱਕ ਮੋਢਾ ਚਾਹੀਦਾ, ਇਹ ਇੰਨਾ ਕੁ ਜੋੜ ਪਊਗਾ। ਜੋੜ ਪਾਵਾਂਗੇ ਆਪਾਂ ਹੁਣ। ਹਾਂਜੀ ਦੋਸਤੋ, ਆਪਾਂ ਇਸ ਤਰ੍ਹਾਂ ਬਾਹਾਂ ਨਾ ਡਬਲ ਫੋਲਡ ਕਰ ਲਈਆਂ ਦੋਨੇ ਬਾਹਾਂ ਨੇ, ਦੇਖ ਸਕਦੇ ਹੋ ਤੁਸੀਂ ਇਹ। ਹੁਣ ਆਪਾਂ ਇੱਥੇ ਨਾ ਇੰਨਾ ਕੱਪੜਾ ਰੱਖ ਕੇ ਇੱਧਰਲੀ ਸਾਈਡ ਨੂੰ ਰੱਖ ਲੈਣਾ, ਤੇ ਹੁਣ ਆਪਾਂ ਇੱਥੇ ਜੋੜ ਪਾਉਣਾਗਾ। ਜੋੜ ਆਪਾਂ ਜਿਹੜਾ ਵਾਧੂ ਕੱਪੜਾ ਆਪਣੇ ਕੋਲ ਪਿਆ ਇਹਦੇ ਵਿੱਚੋਂ ਪਾਵਾਂਗੇ। ਠੀਕ ਹੈ ਜੀ, ਦੋ ਲੀਰਾਂ ਲੈ ਲੈਣੀਆਂ ਨੇ ਆਪਾਂ ਨੇ ਇਸ ਤਰ੍ਹਾਂ ਜੋੜ ਪਾਉਣ ਦੇ ਲਈ। ਠੀਕ ਹੈ ਜੀ, ਜਿੰਨਾ ਕੁ ਆਪਾਂ ਨੂੰ ਜੋੜ ਪਾਉਣ ਦੇ ਲਈ ਜ਼ਰੂਰਤ ਆ ਕੱਪੜਾ, ਦੇਖ ਸਕਦੇ ਹੋ ਤੁਸੀਂ ਇੰਨਾ ਕੁ ਵਧਾ ਕੇ ਆਪਾਂ ਉੱਪਰ ਰੱਖਾਂਗੇ, ਕਿਉਂਕਿ ਆਪਾਂ ਜਦੋਂ ਵੀ ਸਿਲਾਈ ਲਗਾਈਏ ਜੋੜ ਪਾਵਾਂਗੇ ਨਾ, ਵੀ ਆਪਣੀਆਂ ਨੇ ਜਿਹੜੀਆਂ ਬਾਹਾਂ ਉਹ ਮੋਢਾ ਜਿਹੜਾ ਘਟੇ ਨਾ, ਸਹੀ ਆਉਣਾ ਚਾਹੀਦਾ, ਬਰਾਬਰ ਰਹੇ। ਪਹਿਲਾਂ ਹੀ ਆਪਾਂ ਵਧਾ ਕੇ ਥੋੜਾ ਜਿਹਾ ਕੱਪੜਾ ਕੱਟ ਕਰਾਂਗੇ। ਇਹਨਾਂ ਦੋਨਾਂ ਲੀਰਾਂ ਨੂੰ ਆਪਾਂ ਅਲੱਗ-ਅਲੱਗ ਕਰ ਲਾਂਗੇ ਇਸ ਤਰ੍ਹਾਂ। ਹੁਣ ਆਪਾਂ ਇਹਦੇ ਵਿੱਚ ਕਾਟ ਪਾਵਾਂਗੇ ਇਸ ਤਰ੍ਹਾਂ, ਆਪਾਂ ਇਹਨੂੰ ਸਹੀ ਕਰ ਲਾਂਗੇ ਪਹਿਲਾਂ ਕੱਪੜੇ ਨੂੰ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਜੋੜ ਆਪਾਂ ਨੇ ਨੀਚੇ ਰੱਖ ਲਿਆ, ਤੇ ਹੁਣ ਆਪਾਂ ਫਰੰਟ ਕਾਟ ਜਦੋਂ ਪਾਵਾਂਗੇ ਨਾ ਤਾਂ ਜੋੜ ਆਪਣਾ ਪਿੱਛੇ ਹੀ ਰਹਿ ਜਾਊਗਾ, ਅੱਗੇ ਨਹੀਂ ਆਊਗਾ। ਠੀਕ ਹੈ ਜੀ, ਹੁਣ ਆਪਾਂ ਇੱਥੇ ਮਾਰਕ ਕਰਾਂਗੇ। ਪਹਿਲਾਂ ਖੁੱਲੀ ਸਾਈਡ ਤੇ ਆਪਾਂ ਨੇ ਮਾਰਕ ਕਰਨਾ ਕਾਟ ਪਾਉਣ ਦੇ ਲਈ ਤਿੰਨ ਇੰਚ ਤੇ ਸਾਢੇ ਤਿੰਨ ਇੰਚ ਤੱਕ ਵੀ ਤੁਸੀਂ ਇਹ ਜਿਹੜੀ ਕਾਟ ਆ ਉਹ ਪਾ ਸਕਦੇ ਹੋ। ਠੀਕ ਹੈ ਜੀ, ਤੇ ਦੋ ਇੰਚ ਤੇ ਇੱਥੇ ਮਾਰਕ ਕਰੋ। ਠੀਕ ਹੈ ਜੀ, ਇੱਥੋਂ ਆਪਾਂ ਕਾਟ ਪਾਉਣੀ ਸ਼ੁਰੂ ਕਰਾਂਗੇ।
ਠੀਕ ਹੈ ਜੀ। ਹੁਣ ਆਪਾਂ ਇੱਥੇ ਮੂਹਰੀ ਦਾ ਮਾਰਕ ਕਰਾਂਗੇ ਸਾਢੇ ਪੰਜ ਇੰਚ ਤੇ ਬਾਅਦ ਡੇਢ ਇੰਚ ਆਪਾਂ ਨੇ ਐਕਸਟਰਾ ਲੈ ਲਿਆ। ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਮਾਰਕ ਨੂੰ ਮਾਰਕ ਦੇ ਨਾਲ ਮਿਲਾ ਦਾਂਗੇ। ਤੇ ਹੁਣ ਆਪਾਂ ਇੱਥੇ ਸਾਢੇ ਅੱਠ ਇੰਚ ਤੇ ਮਾਰਕ ਇੱਕ ਹੋਰ ਕਰਾਂਗੇ ਮੋਢੇ ਦਾ, ਤੇ ਇਹਨੂੰ ਆਪਾਂ ਮੂਹਰੀ ਦੇ ਮਾਰਕ ਨਾਲ ਇਸ ਤਰ੍ਹਾਂ ਮਿਲਾ ਦਾਂਗੇ। ਹੁਣ ਆਪਾਂ ਇੱਥੇ ਕਾਟ ਪਾਉਣੀ ਸ਼ੁਰੂ ਕਰਾਂਗੇ। ਇੱਥੇ ਇੱਕ ਟੱਕ ਲਗਾਵਾਂਗੇ, ਇੱਧਰਲੀ ਸਾਈਡ ਤੋਂ ਵੀ ਕੱਟ ਕਰਾਂਗੇ। ਹੁਣ ਆਪਾਂ ਨੇ ਜਿਹੜੀ ਫਰੰਟ ਕਾਟ ਪਾਉਣੀ ਹੈ, ਦੇਖ ਸਕਦੇ ਹੋ ਤੁਸੀਂ, ਹੁਣ ਆਪਾਂ ਇੱਕ ਇੰਚ ਦੀ ਪਾਵਾਂਗੇ। ਇੱਥੋਂ ਆਪਾਂ ਨੇ ਸੈਂਟਰ ਦੇ ਵਿੱਚੋਂ ਇੱਕ ਇੰਚ ਤੇ ਮਾਰਕ ਕਰ ਲੈਣਾ। ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਆਪਾਂ ਨੇ ਜਿੱਥੇ ਤੱਕ ਆਪਣਾ ਮੋਢੇ ਦਾ ਮਾਰਕ ਆਊਗਾ ਨਾ, ਉੱਥੇ ਤੱਕ ਉੱਥੇ ਤੱਕ ਆਪਾਂ ਨੇ ਇਹ ਕਾਟ ਪਾਉਣੀ ਹੈ, ਅੱਗੇ ਤੱਕ ਨਹੀਂ ਪਾਉਣੀ ਹੈਗੀ। ਇੱਥੋਂ ਆਪਾਂ ਨੇ ਘਟਾ ਦੇਣਾ ਅੱਗੇ ਨੂੰ, ਬਸ ਇਸ ਤਰ੍ਹਾਂ ਕਾਟ ਪਾ ਦੇਣੀ ਹੈ। ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ, ਕੋਈ ਵੀ ਔਖਾ ਨਹੀਂ ਹੈਗਾ। ਤੇ ਹੁਣ ਜਿਹੜਾ ਜੋੜ ਆ ਇਹ ਆਪਣਾ, ਉਹ ਵੀ ਆਪਣਾ ਜੋੜ ਪਿੱਛੇ ਜਾਊਗਾ ਤੇ ਫਰੰਟ ਆ ਜਿਹੜਾ ਆਪਣਾ ਬਿਲਕੁਲ ਸਹੀ ਆਊਗਾ। ਇੱਥੋਂ ਹੁਣ ਆਪਾਂ ਕਾਟ ਪਾ ਦਾਂਗੇ। ਉੱਪਰਲੇ ਦੋ ਪੱਲਿਆਂ ਦੇ ਵਿੱਚ ਹੀ ਆਪਾਂ ਨੇ ਕਾਟ ਪਾਉਣੀ ਹੈ ਇਹ। ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ। ਜੇ ਤੁਹਾਨੂੰ ਇਹ ਦਿੱਤੀ ਹੋਈ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।